ਘੱਟੋ ਘੱਟ ਇਹ ਜਿਹੜਾ ਤੁਹਾਡੇ 'ਚ ਭਰਮ ਭੁਲੇਖਾ ਹੋਊਗਾ ਨਾ ਕਿ ਤੁਹਾਡੀਆਂ ਬੜੀਆਂ ਦਿੱਲੀ ਤੱਕ ਸਾਂਝਾਂ ਨੇ, ਰਿਸ਼ਤੇਦਾਰੀਆਂ ਨੇ। ਇਸ ਵਿਧਾਨ ਸਭਾ ਦੇ ਵਿੱਚ ਬਹੁਤ ਸਾਰੇ MLA ਪਿਓ ਪੁੱਤ ਵੀ ਆਏ ਨੇ, ਭੈਣ ਭਰਾ ਵੀ ਆਏ ਨੇ, ਸਹੁਰਾ ਜਵਾਈ ਆਵੇ, ਉਹ ਲੱਭੇ ਨਹੀਂ ਇਸ ਟਾਈਮ ਨਾ। ਪਠਾਨਮਾਜਰਾ ਸਾਹਿਬ ਨੂੰ ਕਹਿੰਦੇ ਆ ਕਿ ਜਿਹੜੀਆਂ ਧਮਕੀਆਂ ਦੀ ਸਾਨੂੰ ਕੋਈ ਚਿੰਤਾ ਨਹੀਂ ਹੈਗੀ ਹੈ।
ਪਠਾਨਮਾਜਰਾ ਤੇ ਪਰਚਾ ਦਰਜ ਕਰੋ, ਦਰਜ ਕਰੋ, ਦਰਜ ਕਰੋ।
ਬਥੇਰੀਆਂ ਆਈਆਂ ਨੇ ਤੇ ਆ ਰਹੀਆਂ ਤੇ ਕੱਲ੍ਹ ਨੂੰ ਵੀ ਆਉਣਗੀਆਂ, ਪਰ ਜਿਵੇਂ ਉਹਨਾਂ ਨੇ ਬਦਤਮੀਜ਼ੀ, ਗੁੰਡਾਗਰਦੀ, ਮਾਰਨ ਤੱਕ ਗਾਲਾਂ ਕੱਢੀਆਂ, ਉਹ ਤੇ ਬਰਦਾਸ਼ਤ ਨਹੀਂ ਕੀਤਾ ਜਾ ਸਕਦਾ।
ਬਾਹਰ ਦੇਣ ਦੀ ਧਮਕੀ ਕਿਉਂ ਦਿੰਦਾ? ਬਾਹਰ ਦੇਣ ਦੀ ਧਮਕੀ ਦੇਊਗਾ ਹੁਣੇ ਹਰਮੀਤ ਸਿੰਘ ਪਠਾਨਮਾਜਰਾ।
ਉਸ ਜਿਹੜੇ ਵਿਗੜੇ ਹੋਏ MLA ਨੇ ਜਾਂ ਜਿਹੜੇ ਉਹਨਾਂ ਲੱਗਦਾ ਕਿ ਮੈਂ ਬਹੁਤ ਗੁੰਡਾਗਰਦੀ ਆ, ਵੀ ਘੱਟੋ ਘੱਟ ਉਹਨਾਂ ਨੂੰ ਤੇ ਸਬਕ ਸਿਖਾਇਆ ਜਾਵੇ, ਉਹਨਾਂ ਨੂੰ ਤੁਸੀਂ ਤਾੜਨਾ ਕਰੋ, ਮਾਫੀ ਮੰਗੋ।
ਐਮਐਲਏਸ਼ਿਪ ਰੱਦ ਕਰੋ, ਰੱਦ ਕਰੋ, ਰੱਦ ਕਰੋ।
ਇਵੇਂ ਤੇ ਧਮਕੀਆਂ ਮੀਡੀਆ ਨੂੰ ਮੈਨੂੰ ਲੱਗਦਾ ਕਿ ਜਿਹੜੇ ਗੈਂਗਸਟਰ ਵੀ ਨਹੀਂ ਦਿੰਦੇ ਹੈਗੇ।
ਪਠਾਨਮਾਜਰਾ ਹਾਏ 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 ਹਾਏ।
ਤੇ ਅਸੀਂ ਪੰਜਾਬ ਦੀ ਜਨਤਾ ਨੇ ਵਿਧਾਨ ਸਭਾ ਦੇ ਵਿੱਚ ਚੁਣ ਕੇ MLA ਭੇਜੇ ਨੇ, ਗੈਂਗਸਟਰ ਨਹੀਂ ਭੇਜੇ ਹੈਗੇ। ਜਿਹੜੀ ਸਾਡੇ ਤੇ ਐਨਰਜੀ ਤੁਸੀਂ ਲਾਈ ਆ ਗਾਲਾਂ ਕੱਢਣ ਤੇ ਧਮਕੀਆਂ ਦਿੱਤੀਆਂ, ਜਾਨੋਂ ਮਾਰਨ ਦੀਆਂ, ਘੱਟੋ ਘੱਟ ਉਹ ਜਿਹੜੀ ਐਨਰਜੀ ਆ ਜਿਹੜੇ ਲੋਕਾਂ ਨੇ ਤੁਸੀਂ ਲੋਕਾਂ ਨੇ ਸਨੌਰ ਦੇ ਹਲਕਾ ਨੇ ਮਾਣ ਦਿੱਤਾ, ਉਹ ਐਨਰਜੀ ਡਿਵੈਲਪਮੈਂਟ ਦੇ ਤੌਰ ਤੇ ਲਗਾਓ।
ਗਲੀ ਦੇ ਗੁੰਡੇ ਨੂੰ ਵਿਧਾਨ ਸਭਾ ਚੋਂ ਬਾਹਰ ਕਰੋ,
ਬਾਹਰ ਕਰੋ, ਬਾਹਰ ਕਰੋ।
ਹਲਕੇ ਦੇ ਲੋਕਾਂ ਵਾਸਤੇ ਤੁਸੀਂ ਵਰਦਾਨ ਬਣੋ, ਮਾਣ ਬਣੋ, ਸ਼ਰਾਪ ਨਾ ਬਣੋ।
ਤੇ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜਾ ਸੰਘਰਸ਼ ਆ ਉਹ ਹੋਰ ਵੀ ਜਾਰੀ ਰਹੇਗਾ।
ਗਲੀ ਦੇ ਗੁੰਡੇ ਨੂੰ ਵਿਧਾਨ ਸਭਾ ਚੋਂ ਬਾਹਰ ਕਰੋ,
ਬਾਹਰ ਕਰੋ, ਬਾਹਰ ਕਰੋ।
ਜਦ ਇਹ ਵੱਡਾ ਪ੍ਰੋਗਰਾਮ ਉਲੀਕਣਗੇ ਸਾਨੂੰ, ਅਸੀਂ ਨਾਲ ਇਹਨਾਂ ਦੇ ਨਾਲ ਆਪਣੀ ਯੂਨੀਅਨ ਦੇ ਵੱਧ ਤੋਂ ਵੱਧ ਜਿਹੜੇ ਮੈਂਬਰ ਆ ਉਹ ਲੈ ਕੇ ਵੀ ਆਵਾਂਗੇ। ਜਿਹੜਾ ਪਠਾਨਮਾਜਰਾ ਇਹਨੂੰ ਪੂਰੀ ਤਰ੍ਹਾਂ ਅਸੀਂ ਸਬਕ ਸਿਖਾ ਕੇ ਦਮ ਲਵਾਂਗੇ। ਕੁਝ ਮਹੀਨੇ ਪਹਿਲਾਂ ਇਹਦੀ ਇੱਕ ਵੀਡੀਓ ਵੀ ਵਾਇਰਲ ਹੋਈ ਤੀ, ਉਹਦੇ ਨਾਲ ਕਿੰਨਾ ਇਹਦੇ ਮਤਲਬ ਜੋ ਇਹਦੀ ਕਰਤੂਤ ਸੀਗੀ ਉਹ ਲੋਕਾਂ ਦੇ ਵਿੱਚ ਜਿਹੜਾ ਇਹਨੂੰ ਸ਼ੀਸ਼ਾ ਸੀਗਾ ਉਹ ਲੋਕਾਂ ਨੇ ਉਦੋਂ ਵੀ ਦਿਖਾਇਆ ਸੀਗਾ।
ਬਿਲਕੁਲ ਜਿਵੇਂ ਸਾਰੇ ਪੰਜਾਬ ਨੂੰ, ਸਾਰੇ ਦੁਨੀਆ ਵਸਦੇ ਲੋਕਾਂ ਨੂੰ ਪਤਾ ਲੱਗ ਚੁੱਕਾ ਕਿ aam aadmi party ਦੇ ਜਿਹੜੇ ਸਨੌਰ ਤੋਂ ਵਿਧਾਇਕ ਨੇ ਹਰਮੀਤ ਸਿੰਘ ਪਠਾਨਮਾਜਰਾ, ਉਹਨਾਂ ਨੇ ਜੋ ਵਿਧਾਨ ਸਭਾ ਦੇ ਅੰਦਰ ਵਧੀਕੀ ਬਦਤਮੀਜ਼ੀ, ਬੁਰਸ਼ਾਗਰਦੀ, ਗੁੰਡਾਗਰਦੀ ਤੇ ਮਰਿਆਦਾ ਦਾ ਖਿਆਲ ਨਹੀਂ ਰੱਖਿਆ ਗਿਆ। ਉਸ ਮੁਤਲਕ ਜਿਵੇਂ ਕਿਉਂਕਿ ਮੀਡੀਆ ਦਾ ਕੰਮ ਆ ਸਮਾਜ ਤੇ ਸਰਕਾਰ ਦੇ ਵਿਚਕਾਰ ਇੱਕ ਪੁਲ ਦੀ ਤਰ੍ਹਾਂ ਕੰਮ ਕਰਦੇ, ਤੇ ਜੇ ਕੋਈ ਸਰਕਾਰ ਜਾਂ ਸਰਕਾਰ ਦਾ ਨੁਮਾਇੰਦਾ ਕਹਿੰਦਾ ਕਿ ਸਾਡੇ ਵਿਰੋਧ 'ਚ ਕੋਈ ਖਬਰ ਲਾਓ, ਤੇ ਇਹ ਤੇ ਹੋ ਨਹੀਂ ਸਕਦਾ। ਹੁਣ ਸਵਾਲ ਹੈ ਕਿ ਅਸੀਂ ਖਬਰ ਚਲਾਈ ਸੀ, ਉਸ ਖਬਰ ਤੇ ਜ਼ਰੂਰ ਉਹਨਾਂ ਨੂੰ ਤਕਲੀਫ ਹੋ ਸਕਦੀ ਹੈ, ਉਹ ਤਕਲੀਫ ਦਾ ਉਹ ਲੈ ਸਕਦੇ, ਕਾਨੂੰਨੀ ਸਹਾਰਾ ਲੈ ਸਕਦੇ, ਪਰ ਜਿਵੇਂ ਉਹਨਾਂ ਨੇ ਬਦਤਮੀਜ਼ੀ, ਗੁੰਡਾਗਰਦੀ, ਮਾਰਨ ਤੱਕ ਗਾਲਾਂ ਕੱਢੀਆਂ, ਉਹ ਤੇ ਬਰਦਾਸ਼ਤ ਨਹੀਂ ਕੀਤਾ ਜਾ ਸਕਦਾ ਸੀ। ਤੇ ਇਸ ਕਰਕੇ ਪੰਜਾਬ 'ਚ ਧਰਨੇ ਚੱਲ ਰਹੇ ਨੇ, ਪੁਤਲਾ ਫੂਕ ਮੁਜ਼ਾਹਰੇ ਵੀ ਚੱਲੇ ਨੇ ਬਹੁਤ ਸਾਰੇ ਥਾਵਾਂ ਤੇ, ਤੇ ਚੰਡੀਗੜ੍ਹ ਕਿਉਂਕਿ ਪੰਜਾਬ ਦੀ ਰਾਜਧਾਨੀ, ਇੱਥੋਂ ਜਾਣਾ ਬੜਾ ਜ਼ਰੂਰੀ ਸੀ ਮੈਸੇਜ। ਔਰ ਦੂਜਾ ਸਵਾਲ ਹੈ ਕਿ ਕਦੀ ਆਪਾਂ ਜਿਹੜੀ ਮੰਜੀ ਹੁੰਦੀ ਆ ਨਾ, ਉਹਨੂੰ ਤਿੰਨ ਪਾਵਿਆਂ ਤੇ ਨਹੀਂ ਕਦੀ ਦੇਖਿਆ ਹੈਗਾ, ਤੇ ਉਸੇ ਤਰ੍ਹਾਂ ਮੀਡੀਆ ਲੋਕਤੰਤਰ ਦਾ ਇੱਕ ਚੌਥਾ ਪਾਵਾ, ਤੇ ਜੇ ਸਰਕਾਰ ਤੇ ਸਰਕਾਰ ਦੇ ਨੁਮਾਇੰਦੇ ਕਹਿੰਦੇ ਨੇ ਕਿ ਚੌਥਾ ਪਾਵਾ ਟੁੱਟ ਜੇ ਤੇ ਫਿਰ ਲੋਕਤੰਤਰ ਦਾ ਬੈਲੈਂਸ ਵਿਗੜ ਜਾਊਗਾ। ਅਸੀਂ ਉਸ ਦਿਨ ਵੀ ਕੁਲਤਾਰ ਸਿੰਘ ਸੰਧਵਾਂ ਸਾਹਿਬ, ਜਿਹੜੇ ਸਪੀਕਰ ਵਿਧਾਨ ਸਭਾ ਪੰਜਾਬ ਆ, ਤੇ ਮੁੱਖ ਮੰਤਰੀ bhagwant mann ਸਾਹਿਬ ਨੂੰ ਅਪੀਲ ਕੀਤੀ ਸੀ ਕਿ ਘੱਟੋ ਘੱਟ ਅਜਿਹੇ ਲੋਕਾਂ ਨੂੰ ਤੇ ਤੁਸੀਂ ਮਰਿਆਦਾ ਦਾ ਪਾਠ ਪੜ੍ਹਾਓ ਕਿ ਇਹ ਜਿਹੜੀ ਬਦਤਮੀਜ਼ੀ ਆ, ਜਿਹੜੀ ਗੁੰਡਾਗਰਦੀ ਆ, ਇਹ ਕਦੀ ਵੀ ਕੋਈ ਵੀ ਬਰਦਾਸ਼ਤ ਨਹੀਂ ਕਰੂਗਾ। ਤੇ ਅੱਜ ਵੀ ਸਾਨੂੰ ਉਮੀਦ ਆ ਕਿ ਉਸ ਜਿਹੜੇ ਵਿਗੜੇ ਹੋਏ MLA ਨੇ ਜਾਂ ਜਿਹੜੇ ਉਹਨਾਂ ਲੱਗਦਾ ਕਿ ਮੈਂ ਬਹੁਤ ਗੁੰਡਾਗਰਦੀ ਆ, ਵੀ ਘੱਟੋ ਘੱਟ ਉਹਨਾਂ ਨੂੰ ਤੇ ਸਬਕ ਸਿਖਾਇਆ ਜਾਵੇ, ਉਹਨਾਂ ਨੂੰ ਤੁਸੀਂ ਤਾੜਨਾ ਕਰੋ, ਮਾਫੀ ਮੰਗੋ ਵੀ ਗਲਤੀ ਕੀਤੀ ਆ। ਤੇ ਇਸ ਕਰਕੇ ਅੱਜ ਚੰਡੀਗੜ੍ਹ ਦੇ ਵਿੱਚ ਅਸੀਂ ਉਹ ਸਾਰੇ ਜਿਹੜੀਆਂ ਹਮਖਿਆਲੀ ਧਿਰ ਆਏ ਨੇ, ਕਿਸਾਨ ਜਥੇਬੰਦੀਆਂ, ਵਕੀਲ ਭਾਈਚਾਰਾ, ਸਿਵਲ ਸੁਸਾਇਟੀ ਦੇ ਜਿਹੜੇ ਲੋਕ ਨੇ, ਉਹ ਇੱਥੇ ਪੁੱਜੇ ਹੈਗੇ ਨੇ ਕਿ ਘੱਟੋ ਘੱਟ ਅਸੀਂ ਪੰਜਾਬ ਸਰਕਾਰ ਤੱਕ ਸੁਨੇਹਾ ਪਹੁੰਚਾਇਆ ਕਿ ਇਹ ਜਿਹੜਾ ਤੁਹਾਡਾ MLA ਆ, ਜਿਹਦੇ 'ਚ ਇਵੇਂ ਲੱਗਦਾ ਹੈਗਾ ਕਿ ਇਵੇਂ ਤੇ ਧਮਕੀਆਂ ਮੀਡੀਆ ਨੂੰ ਮੈਨੂੰ ਲੱਗਦਾ ਕਿ ਜਿਹੜੇ ਗੈਂਗਸਟਰ ਵੀ ਨਹੀਂ ਦਿੰਦੇ ਹੈਗੇ। ਤੇ ਅਸੀਂ ਪੰਜਾਬ ਦੀ ਜਨਤਾ ਨੇ ਵਿਧਾਨ ਸਭਾ ਦੇ ਵਿੱਚ ਚੁਣ ਕੇ MLA ਭੇਜੇ ਨੇ, ਗੈਂਗਸਟਰ ਨਹੀਂ ਭੇਜੇ ਹੈਗੇ। ਤੇ ਇਹ ਕਿ ਇਸ ਵਿਧਾਨ ਸਭਾ ਦੇ ਵਿੱਚ ਬਹੁਤ ਸਾਰੇ MLA ਆਏ ਨੇ ਤੇ ਬਹੁਤ ਸਾਰਿਆਂ ਨੇ ਹਲੇ ਆਉਣਾ, ਤੇ ਇਸ ਕਰਕੇ ਇਹਨਾਂ ਨੂੰ ਰੱਖਣਾ ਚਾਹੀਦਾ ਕਿ ਜਿਹੜੀ ਸਾਡੇ ਤੇ ਐਨਰਜੀ ਤੁਸੀਂ ਲਾਈ ਆ ਗਾਲਾਂ ਕੱਢਣ ਤੇ ਧਮਕੀਆਂ ਦਿੱਤੀਆਂ, ਜਾਨੋਂ ਮਾਰਨ ਦੀਆਂ, ਘੱਟੋ ਘੱਟ ਉਹ ਜਿਹੜੀ ਐਨਰਜੀ ਆ, ਜਿਹੜੇ ਲੋਕਾਂ ਨੇ ਤੁਸੀਂ ਲੋਕਾਂ ਨੇ ਸਨੌਰ ਦੇ ਹਲਕਾ ਨੇ ਮਾਣ ਦਿੱਤਾ, ਉਹ ਐਨਰਜੀ ਡਿਵੈਲਪਮੈਂਟ ਦੇ ਤੌਰ ਤੇ ਲਗਾਓ। ਹਲਕੇ ਦੇ ਲੋਕਾਂ ਵਾਸਤੇ ਤੁਸੀਂ ਵਰਦਾਨ ਬਣੋ, ਮਾਣ ਬਣੋ, ਸ਼ਰਾਪ ਨਾ ਬਣੋ। ਤੇ ਇਸ ਕਰਕੇ ਅਸੀਂ ਫਿਰ ਪਠਾਨਮਾਜਰਾ ਸਾਹਿਬ ਨੂੰ ਕਹਿੰਦੇ ਹਾਂ ਕਿ ਜਿਹੜੀਆਂ ਧਮਕੀਆਂ ਦੀ ਸਾਨੂੰ ਕੋਈ ਚਿੰਤਾ ਨਹੀਂ ਹੈਗੀ ਹੈ, ਬਥੇਰੀਆਂ ਆਈਆਂ ਨੇ ਤੇ ਆ ਰਹੀਆਂ ਤੇ ਕੱਲ੍ਹ ਨੂੰ ਵੀ ਆਉਣਗੀਆਂ। ਘੱਟੋ ਘੱਟ ਇਹ ਜਿਹੜਾ ਤੁਹਾਡੇ 'ਚ ਭਰਮ ਭੁਲੇਖਾ ਹੋਊਗਾ ਨਾ ਕਿ ਤੁਹਾਡੀਆਂ ਬੜੀਆਂ ਦਿੱਲੀ ਤੱਕ ਸਾਂਝਾਂ ਨੇ, ਰਿਸ਼ਤੇਦਾਰੀਆਂ ਨੇ, ਇਸ ਵਿਧਾਨ ਸਭਾ ਦੇ ਵਿੱਚ ਬਹੁਤ ਸਾਰੇ MLA ਪਿਓ ਪੁੱਤ ਵੀ ਆਏ ਨੇ, ਭੈਣ ਭਰਾ ਵੀ ਆਏ ਨੇ, ਸਹੁਰਾ ਜਵਾਈ ਆਵੇ, ਉਹ ਲੱਭੇ ਨਹੀਂ ਇਸ ਟਾਈਮ ਨਾ। ਤੇ ਤੁਹਾਡੀ ਗਰੰਟੀ ਨੇ ਲੋਕਾਂ ਨੇ ਤੇ ਉਹਨਾਂ ਨੂੰ ਵੀ ਜੜ੍ਹੋਂ ਪੱਟ ਸੁੱਟਿਆ ਜਿਹੜੇ ਕਹਿੰਦੇ ਕਿ ਅਸੀਂ ਸਿਆਸਤ ਦੇ ਬਾਬਾ ਬੋਹੜ ਆ, ਤੇ ਤੁਹਾਡੀਆਂ ਤੇ ਹਜੇ ਵੀਰ ਜੀ ਉੱਪਰ ਹੀ ਹਵਾ 'ਚ ਉੱਡਦੇ ਫਿਰਦੇ ਹੋ। ਤੇ ਮਾਣਯੋਗ MLA ਹੋ ਤੁਸੀਂ ਪੰਜਾਬ ਦੇ 117 ਲੋਕਾਂ, ਜਿਹੜੇ 117 MLA ਬਣ ਕੇ ਆਏ ਨੇ, ਉਹਨਾਂ ਵਿੱਚੋਂ ਇੱਕ ਹੋ ਤੁਸੀਂ, ਤੇ ਘੱਟੋ ਘੱਟ ਮਰਿਆਦਾ ਦਾ ਖਿਆਲ ਰੱਖੋ। ਹਾਂ, ਜੇ ਕੋਈ ਖਬਰ, ਅੱਛਾ ਹੈਰਾਨੀ ਦੀ ਗੱਲ ਜਿਹੜੀ ਅਸੀਂ ਖਬਰ 3 ਘੰਟੇ ਪਹਿਲਾਂ ਚਲਾਈ, ਉਹਦਾ ਧੰਨਵਾਦ ਨਹੀਂ ਕੀਤਾ ਕਿ ਵਿਧਾਨ ਸਭਾ ਦੇ ਵਿੱਚ ਉਹਨਾਂ ਨੇ ਪਠਾਨਮਾਜਰਾ ਸਾਹਿਬ ਨੇ ਬੜਾ ਵਧੀਆ ਮੁੱਦਾ ਉੱਠਿਆ। ਪਰ ਜੇ ਪ੍ਰੋਬਲਮ ਦਾ ਜਿੰਨੇ ਵੀ ਸਿਆਸੀ ਲੀਡਰ ਨੇ ਸਰਕਾਰ ਦੇ ਸਨ, ਹੱਕ ਚ ਲਾ ਦਿਓ ਕਿ MLA ਨੇ ਬਹੁਤ ਵਧੀਆ ਕੰਮ ਕੀਤਾ ਤੇ ਖੁਸ਼ ਹੋ ਜਾਂਦੇ, ਉਦੋਂ ਧੰਨਵਾਦ ਨਹੀਂ ਕਰਦੇ। ਜਦੋਂ ਕੋਈ ਨੁਕਤਾਚੀਨੀ ਕਰ ਲੇ ਤਾਂ ਉਦੋਂ MLA ਨੂੰ ਜਾਂ ਸਿਆਸੀ ਲੀਡਰਾਂ ਨੂੰ ਢਿੱਡ ਪੀੜ ਹੋਣੀ ਚਾਹੀਦੀ ਹੈ। ਤੇ ਜੇ ਢਿੱਡ ਪੀੜ ਹੋ ਰਹੀ ਆ, ਜੇ BP ਦੀ ਤੁਹਾਨੂੰ ਕੋਈ ਪ੍ਰੋਬਲਮ ਆ ਗਈ ਹੈ, ਤੇ ਮਾਨ ਸਾਹਿਬ ਕਹਿ ਰਹੇ ਨੇ ਕਿ ਅਸੀਂ ਹੁਣ ਤੱਕ 24 ਮਹੀਨਿਆਂ ਦੇ ਵਿੱਚ ਮੁਹੱਲਾ ਕਲੀਨਿਕ ਦੇ ਵਿੱਚ 1 ਕਰੋੜ ਲੋਕਾਂ ਦਾ ਇਲਾਜ ਕਰ ਚੁੱਕੇ ਨੇ। ਤੇ ਜਿਨ੍ਹਾਂ ਨੂੰ ਤੁਹਾਡੇ MLA, ਜਿਨ੍ਹਾਂ ਨੂੰ ਢਿੱਡ ਪੀੜ ਹੋ ਰਹੀ ਹੈ ਜਾਂ ਜਿਨ੍ਹਾਂ ਨੂੰ ਬਲੱਡ ਪ੍ਰੈਸ਼ਰ ਦੀ ਪ੍ਰੋਬਲਮ ਆ ਜਾਂ ਜਿਹੜੇ ਸਾਈਕੋ ਕਿਸਮ ਦੇ ਹੈਗੇ ਨੇ, ਉਹ ਮੁਹੱਲਾ ਕਲੀਨਿਕ 'ਚ ਉੱਦਾਂ ਦੇ ਉਹਨਾਂ ਨੂੰ ਵੀ ਦਵਾਈ ਦਵਾਓ ਤੇ ਠੀਕ ਰਹਿਣ, ਕਿਉਂਕਿ ਪੰਜਾਬ ਆ, ਪੰਜਾਬ ਦੇ ਲੋਕਾਂ ਨੇ ਜਿਹੜੇ ਪਹਿਲੇ ਲੋਕਾਂ ਦਾ ਦਿਮਾਗ ਖਰਾਬ ਹੋਇਆ ਸੀ ਉਹ ਵੋਟਾਂ 'ਚ ਠੀਕ ਕਰ ਦਿੱਤਾ ਸੀ, ਤੇ ਹੁਣ ਮਈ ਮਹੀਨਾ ਚੜ੍ਹਨ ਵਾਲਾ ਹੈਗਾ, ਤੇ ਇਹ ਨਾ ਕਿ ਤੁਹਾਡੇ ਹਲਕਿਆਂ 'ਚ ਵੀ ਤੁਹਾਡਾ ਵੀ ਲੋਕੀ ਜਿਹੜਾ ਦਿਮਾਗ ਸੈੱਟ ਕਰ ਦੇਣ। ਹੁਣ ਦੂਜੀ ਗੱਲ ਹੈ ਕਿ ਅਸੀਂ ਸਪੀਕਰ ਸਾਹਿਬ ਨੂੰ ਦੋ ਵਾਰਾਂ ਮਿਲੇ ਸੀ, ਉਹਨਾਂ ਨੇ ਭਰੋਸਾ ਦਿੱਤਾ ਹੈਗਾ, ਉਹਨਾਂ ਨੇ ਬੁਲਾਇਆ ਵੀ ਹੈ ਸੀ ਉਹਨੂੰ ਪਠਾਨ ਮਾਜਰੇ ਨੂੰ, ਪਰ ਉਹ ਸਪੀਕਰ ਸਾਹਿਬ ਕਿਸੇ ਕਾਰਨ ਉਹਨਾਂ ਨੂੰ ਮਿਲ ਨਹੀਂ ਸਕੇ। ਕੱਲ੍ਹ ਅਸੀਂ ਦੁਬਾਰਾ ਵਫਦ ਮਿਲਿਆ ਹੈਗਾ ਤੇ ਹੁਣ ਅਸੀਂ ਚੰਡੀਗੜ੍ਹ, ਕਿਉਂਕਿ ਜੂਰੀਡਿਕਸ਼ਨ ਚੰਡੀਗੜ੍ਹ ਪੁਲਿਸ ਦੀ ਆ, ਚੰਡੀਗੜ੍ਹ ਦੇ DGP ਨੂੰ ਵੀ ਮਿਲਾਂਗੇ ਤੇ ਜੇ ਸਾਨੂੰ ਨਾ ਇਨਸਾਫ ਮਿਲਿਆ ਤੇ ਫਿਰ ਗਵਰਨਰ ਆ ਤੇ ਫਿਰ ਕੋਰਟ ਦਾ ਸਾਰਾ ਸਟੈਪ ਬਾਏ ਸਟੈਪ ਚੱਲਾਂਗੇ। ਜਦ ਤੱਕ ਸਾਡਾ ਸੰਘਰਸ਼ ਜਾਰੀ ਰਹੂਗਾ, ਜਦੋਂ ਤੱਕ ਹਰਮੀਤ ਸਿੰਘ ਪਠਾਨਮਾਜਰਾ ਹੁਣੀ ਮਾਫੀ ਨਹੀਂ ਮੰਗਦੇ।
ਅੱਖੇ ਹੋਣ ਦੇ ਨਾਤੇ ਤੇ ਦੇਸ਼ ਦੇ ਸੰਵਿਧਾਨ, ਦੇਸ਼ ਨੂੰ ਸੰਵਿਧਾਨ ਦੇ ਚਲਾਉਣ ਦੇ ਉਹਦੇ ਵਿੱਚ ਚੱਲੇ, ਉਹਦੀ ਲੜਾਈ ਲੜਨ ਵਾਸਤੇ ਜਿਹੜਾ ਵਕੀਲ ਭਾਈਚਾਰਾ ਹਮੇਸ਼ਾ ਪੱਤਰਕਾਰ ਭਾਈਚਾਰੇ ਦੇ ਨਾਲ ਰਹੇਗਾ।
ਦੇਖੋ, ਪੰਜਾਬ ਤੇ ਚੰਡੀਗੜ੍ਹ ਜਰਨਲਿਸਟ ਯੂਨੀਅਨ ਦੇ ਪ੍ਰਧਾਨ ਹੋਣ ਦੇ ਨਾਤੇ ਮੈਂ ਅੱਜ ਇੱਥੇ ਜਿਹੜਾ ਪ੍ਰੋਗਰਾਮ ਉਲੀਕਿਆ ਗਿਆ ਸੀਗਾ, ਜੋ ਸਾਡੇ ਪਿਛਲੇ ਦਿਨ ਜਿਹੜੇ ABC ਦੇ ਰਿਪੋਰਟਰ ਨੇ ਤੇ ਕੈਮਰਾਮੈਨ ਨੇ ਸੰਦੀਪ ਤੇ ਮਨਦੀਪ, ਉਹਨਾਂ ਦੇ ਨਾਲ ਜਿਹੜਾ ਵਿਧਾਇਕ ਨੇ ਹਰਮੀਤ ਸਿੰਘ ਪਠਾਨਮਾਜਰਾ, ਉਹਨਾਂ ਨੇ ਕਾਫੀ ਬਦਤਮੀਜ਼ੀ ਜਿਹੜੀ ਕੀਤੀ ਆ, ਉਹਨੂੰ ਲੈ ਕੇ ਅੱਜ ਇੱਥੇ ਇੱਕ ਜਿਹੜਾ ਪੁਤਲਾ ਉਹ ਫੂਕਿਆ ਗਿਆ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜਾ ਸੰਘਰਸ਼ ਆ ਉਹ ਹੋਰ ਵੀ ਜਾਰੀ ਰਹੇਗਾ। ਅਸੀਂ ਲੜਾਈ ਲੜਦੇ ਆ ਤੇ ਲੜਦੇ ਰਹਾਂਗੇ। ਭਾਵੇਂ ਕਿ ਜਿਹੜਾ ਅੱਜ ਦਾ ਪ੍ਰੋਗਰਾਮ ਸੀਗਾ ਇਹ ਇੱਕ ਜਿਹੜਾ ਇਹਨਾਂ ਭੁੱਲਰ ਸਾਹਿਬ ਹੋਰਾਂ ਵੱਲੋਂ ਸੰਕੇਤਕ ਪ੍ਰੋਗਰਾਮ ਉਲੀਕਿਆ ਗਿਆ ਸੀਗਾ। ਜਦ ਇਹ ਵੱਡਾ ਪ੍ਰੋਗਰਾਮ ਉਲੀਕਣਗੇ ਸਾਨੂੰ, ਅਸੀਂ ਨਾਲ ਇਹਨਾਂ ਦੇ ਨਾਲ ਆਪਣੀ ਯੂਨੀਅਨ ਦੇ ਵੱਧ ਤੋਂ ਵੱਧ ਜਿਹੜੇ ਮੈਂਬਰ ਆ ਉਹ ਲੈ ਕੇ ਵੀ ਆਵਾਂਗੇ ਤੇ ਜਿੱਥੇ ਤੱਕ ਸਾਨੂੰ ਜਿਹੜੀ ਕਾਨੂੰਨੀ ਚਾਹੇ ਸਮਾਜਿਕ ਤੌਰ 'ਤੇ ਜਿਹੜੀ ਵੀ ਵੱਡੀ ਸਾਨੂੰ ਲੜਾਈ ਲੜਨੀ ਪਵੇ, ਉਹ ਅਸੀਂ ਲੜਾਈ ਆ ਜਿਹੜੀ ਉਹ ਜਾਰੀ ਰੱਖਾਂਗੇ। ਪਹਿਲਾਂ ਵੀ ਅਸੀਂ ਪੱਤਰਕਾਰ ਭਾਈਚਾਰੇ ਦੇ ਹੱਕ ਵਿੱਚ ਹਮੇਸ਼ਾ ਖੜ੍ਹੇ ਆ ਤੇ ਹੁਣ ਵੀ ਅਸੀਂ ਇਹ ਖੜ੍ਹੇ ਰਹਾਂਗੇ ਤੇ ਇਸ ਜਿਹੜਾ ਪਠਾਨ ਮਾਜਰਾ ਇਹਨੂੰ ਪੂਰੀ ਤਰ੍ਹਾਂ ਅਸੀਂ ਸਬਕ ਸਿਖਾ ਕੇ ਦਮ ਲਵਾਂਗੇ, ਕਿਉਂਕਿ ਇਹਨੂੰ ਆਪਣੇ ਆਪ 'ਤੇ ਚਾਹੀਦਾ ਹੈ ਕਿ ਕੁਝ ਮਹੀਨੇ ਪਹਿਲਾਂ ਇਹਦੀ ਇੱਕ ਵੀਡੀਓ ਵੀ ਵਾਇਰਲ ਹੋਈ ਤੀ, ਉਹਦੇ ਨਾਲ ਕਿੰਨਾ ਇਹਦੇ ਮਤਲਬ ਜੋ ਇਹਦੀ ਕਰਤੂਤ ਸੀਗੀ ਉਹ ਲੋਕਾਂ ਦੇ ਵਿੱਚ ਜਿਹੜਾ ਇਹਨੂੰ ਸ਼ੀਸ਼ਾ ਸੀਗਾ ਉਹ ਲੋਕਾਂ ਨੇ ਉਦੋਂ ਵੀ ਦਿਖਾਇਆ ਸੀਗਾ ਤੇ ਹੁਣ ਵੀ ਅਸੀਂ ਇਹਨੂੰ ਜਿਹੜਾ ਸਬਕ ਆ ਉਹ ਜ਼ਰੂਰ ਸਿਖਾਵਾਂਗੇ। ਅਸੀਂ ਹਮੇਸ਼ਾ ਪੱਤਰਕਾਰ ਭਾਈਚਾਰੇ ਦੇ ਨਾਲ ਆ।